ਅਸੀਂ ਦਸ ਪੰਦਰਾਂ ਮਿੰਟ ਲੇਟ ਹੋ ਗਏ ਆ, ਉਹਦੇ ਬਾਵਜੂਦ ਤੁਸੀਂ ਚਲੋ ਪੰਦਰਾਂ ਦਿਨ ਆਪਾਂ
ਪੌਣਾ ਘੰਟਾ ਜੀ, ਪੌਣਾ ਘੰਟਾ। ਦੋ ਵਜੇ ਦਾ ਟਾਈਮ ਸੀ, ਪੌਣੇ ਤਿੰਨ ਹੋਏ।
ਹਾਂਜੀ
ਸ਼ਾਰਪ ਦਾ ਸੀ ਟਾਈਮ ਦੋ ਵਜੇ ਸ਼ਾਰਪ।
ਚਲੋ ਨਹੀਂ, ਅਗਲੀ ਵਾਰ ਤੋਂ ਸ਼ਾਰਪ ਹੀ ਲਿਖਣਾ ਔਰ ਸ਼ਾਰਪਲੀ ਅਸੀਂ ਆਉਣਾ।
ਨਹੀਂ ਨਹੀਂ, ਅਗਲੀ ਵਾਰੀ ਅਸੀਂ ਸ਼ਾਰਪ ਲਿਖਾਂਗੇ ਵੀ, ਆਵਾਂਗੇ ਵੀ, ਆ ਵੀ ਜਾਵਾਂਗੇ।
ਅੱਛਾ,
ਬਸ ਬਸ ਇਹੀ ਇਹੀ ਚਾਹੀਦਾ,
ਐਤਕੀ ਥੋੜਾ ਜਿਹਾ ਕਮਿਊਨੀਕੇਸ਼ਨ।
ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ, ਧੰਨਵਾਦ।
ਇਹੋ ਚਾਹੁੰਦੇ ਅਸੀਂ ਬਸ।
ਅੱਜ ਸਰਕਾਰ ਦੀ ਕਾਰਗੁਜ਼ਾਰੀ ਹਰ ਵਾਰ, ਅੱਜ ਤਿੰਨ ਸਾਲ ਤੇ ਚਾਰ ਮਹੀਨੇ ਹੋ ਗਏ ਸਰਕਾਰ ਨੂੰ ਪੰਜਾਬ ਦੇ ਵਿੱਚ ਰਾਜ ਸਥਾਪਿਤ ਹੋਇਆ ਆਮ ਆਦਮੀ ਪਾਰਟੀ ਦਾ, ਤੇ ਦੋ ਹਜ਼ਾਰ ਬਾਈ ਦੇ ਵਿੱਚ ਮੁੱਖ ਮੰਤਰੀ ਪੰਜਾਬ ਔਰ ਕੇਜਰੀਵਾਲ ਸਾਹਿਬ ਨੇ ਦੋਵਾਂ ਨੇ ਪੰਜਾਬ ਦੀ ਜਨਤਾ ਨੂੰ ਕਿਹਾ, ਆਸ਼ਵਾਸਨ ਦਿੱਤਾ ਕਿ ਅਸੀਂ ਆ ਗਏ ਹਾਂ ਤੇ ਨਸ਼ਾ ਮੁਕਤ ਪੰਜਾਬ ਦੇਣਾ ਤੁਹਾਨੂੰ। ਤੇ ਦੋ ਹਜ਼ਾਰ ਬਾਈ ਚ ਜੋ ਹੋਇਆ ਉਹ ਚ ਆਪਾਂ ਉਹਨਾਂ ਨੂੰ ਪੁੱਛ ਲੈਣਾ ਚਾਹੀਦਾ ਕਿ ਵੀ ਤੁਹਾਡੀ ਕੀ ਕਾਰਗੁਜ਼ਾਰੀ ਸੀ, ਕੀ ਰਿਜ਼ਲਟ ਸੀਗੇ। ਤੇ ਦੋ ਹਜ਼ਾਰ ਤੇਈ ਪੰਦਰਾਂ ਅਗਸਤ ਦੋ ਹਜ਼ਾਰ ਤੇਈ ਨੂੰ ਫਿਰ ਪਟਿਆਲੇ ਤੋਂ ਕਿਹਾ ਗਿਆ ਕਿ ਅਸੀਂ ਨਸ਼ਾ ਮੁਕਤ ਪੰਜਾਬ ਇੱਕ ਸਾਲ ਚ ਕਰ ਦਿਆਂਗੇ। ਇੰਡੀਪੈਂਡੈਂਸ ਡੇ ਮੈਂ ਸਮਝਦਾ ਉਹ ਇੱਕ ਬੜਾ ਪਵਿੱਤਰ ਦਿਹਾੜਾ ਹੁੰਦਾ, ਜਿਹਨੂੰ ਸਾਡੇ ਆਜ਼ਾਦੀ ਘੁਲਾਟੀਆਂ ਨੇ ਕੁਰਬਾਨੀਆਂ ਦੇ ਕੇ ਇਸ ਮੁਲਕ ਨੂੰ ਆਜ਼ਾਦ ਕਰਾਇਆ, ਤੇ ਉੱਥੇ ਅਸੀਂ ਜੋ ਆਸ਼ਵਾਸਨ ਦਈਏ ਉਹ ਪੱਕਾ ਔਰ ਪੁਖਤਾ ਹੋਣਾ ਚਾਹੀਦਾ। ਲੇਕਿਨ ਫਿਰ ਕੁਝ ਨਹੀਂ ਹੋਇਆ। ਫਿਰ ਅਪ੍ਰੈਲ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਕਿਹਾ ਗਿਆ ਕਿ ਵੀ ਅਸੀਂ ਇਕੱਤੀ ਦਸੰਬਰ ਤਾਈਂ ਨਸ਼ਾ ਖਤਮ ਕਰ ਦਿਆਂਗੇ ਪੰਜਾਬ ਚੋਂ। ਬਾਰ-ਬਾਰ ਜਨਤਾ ਨੂੰ ਨਸ਼ੇ ਦੇ ਉੱਤੇ ਕੋਈ ਕੰਮ ਨਹੀਂ ਕੀਤਾ, ਲੇਕਿਨ ਗੁੰਮਰਾਹ ਕੀਤਾ ਗਿਆ। ਔਰ ਯੁੱਧ ਨਸ਼ਿਆਂ ਵਿਰੁੱਧ ਚਾਰ ਅਕਤੂਬਰ ਦੋ ਹਜ਼ਾਰ ਤੇਈ ਦੋ ਹਜ਼ਾਰ ਤੇਈ ਨੂੰ ਇੱਕ ਵਾਰ ਪਹਿਲਾਂ ਵੀ ਉਹਨਾਂ ਨੇ ਹੋਪ ਇਨੀਸ਼ੀਏਟਿਵ ਨਾਂ ਦਾ ਇੱਕ ਪ੍ਰੋਗਰਾਮ ਚਲਾਇਆ ਸੀ। ਹੋਪ ਕਹਿੰਦੇ ਆਸ ਰੱਖੋ, ਔਰ ਲੋਕ ਅੱਜ ਤਾਈਂ ਉਸ ਆਸ 'ਚ ਬੈਠੇ ਆ, ਹੋਇਆ ਕੁਝ ਨਹੀਂ। ਤੇ ਦਰਬਾਰ ਸਾਹਿਬ ਬੱਚਿਆਂ ਨੂੰ ਲੈ ਕੇ ਗਏ, ਪੁਲਿਸ ਦਾ ਇਨੀਸ਼ੀਏਟਿਵ ਸੀ ਤੇ ਧਰਮ ਨੂੰ ਵੀ ਇਨਵੋਲਵ ਕਰਕੇ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਆਸ਼ਵਾਸਨ ਦਿੱਤਾ ਕਿ ਤੁਸੀਂ ਸਾਡੇ ਨਾਲ ਚੱਲੋਗੇ, ਅਸੀਂ ਨਸ਼ੇ ਦੀ ਰੋਕਥਾਮ ਕਰਾਂਗੇ। ਉਹਨਾਂ ਬੱਚਿਆਂ ਨੇ ਜਿਹੜਾ ਸਾਡਾ ਫਿਊਚਰ ਹੈ ਔਰ ਸਾਡੀ ਆਸਥਾ ਹਰਮੰਦਰ ਸਾਹਿਬ ਚ ਕਿੰਨੀ ਆਪਾਂ ਸਾਰੇ ਜਾਣਦੇ ਹਾਂ, ਤੇ ਹਰਮੰਦਰ ਸਾਹਿਬ 'ਚ ਵੀ ਝੂਠ, ਤੇ ਜੇ ਜਿਹੜੀ ਗੱਲ ਉਹ ਸਕੂਲ 'ਚ ਪੜ੍ਹਦੇ ਬੱਚਿਆਂ ਦੇ ਮਨ 'ਚ ਆਈ, ਉਹ ਸਾਰੀ ਉਮਰ ਉਹਨਾਂ ਦੇ ਯਾਦ ਰਹੇਗੀ ਕਿ ਵੀ ਇਹ ਲੀਡਰ ਝੂਠੇ ਹੁੰਦੇ ਆ। ਲੇਕਿਨ ਗੱਲ ਲੀਡਰਾਂ ਦੀ ਨਹੀਂ ਹੈ, ਗੱਲ ਆਮ ਆਦਮੀ ਪਾਰਟੀ ਦਾ ਆਸ਼ਵਾਸਨ ਹੈ। ਔਰ ਖਾਲੀ ਅਨਾਉਂਸਮੈਂਟ ਕਰਦੇ ਆ, ਫਿਰ ਜਿਹੜੀ ਅਨਾਉਂਸਮੈਂਟ ਕੀਤੀ ਹੁੰਦੀ ਆ ਉਹਨੂੰ ਇਹ ਭੁੱਲ ਜਾਂਦੇ ਆ ਕਿ ਵੀ ਅਸੀਂ ਕੀ ਬੋਲਿਆ ਸੀ। ਉਹੀ ਗੱਲ ਫਿਰ ਦੁਬਾਰਾ ਦੁਹਰਾ ਰਹੇ ਤਿੰਨ ਸਾਲ ਤੋਂ। ਹੁਣ ਫਿਰ ਯੁੱਧ ਨਸ਼ਿਆਂ ਵਿਰੁੱਧ ਚਾਲੂ ਕੀਤਾ, ਔਰ ਜੇ ਯੁੱਧ ਨਸ਼ਿਆਂ ਵਿਰੁੱਧ ਚਾਲੂ ਕੀਤਾ ਤੇ ਉੱਥੇ ਇਹ ਵੀ ਕਿਹਾ ਗਿਆ ਕਿ ਵੀ ਅਸੀਂ ਪਿੰਡਾਂ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਰੀਹੈਬਿਲਿਟੇਟ ਕਰਾਂਗੇ ਲੋਕਾਂ ਨੂੰ ਸਾਰੇ ਪੰਜਾਬ 'ਚ, ਔਰ ਡੀ ਐਡਿਕਸ਼ਨ ਸੈਂਟਰ ਖੋਲਾਂਗੇ। ਕਿੰਨੇ ਡੀ ਐਡਿਕਸ਼ਨ ਸੈਂਟਰ ਖੋਲੇ, ਕਿੰਨੇ ਲੋਕ ਉੱਥੇ ਭਰਤੀ ਨੇ, ਇਹਦੇ ਬਾਰੇ ਵੀ ਇਹਨਾਂ ਨੂੰ ਦੱਸਣਾ ਚਾਹੀਦਾ। ਬਾਰ-ਬਾਰ ਇਹ ਗੱਲਾਂ ਕੀਤੀਆਂ। ਔਰ ਇੱਥੇ ਤਾਈਂ ਇਹ ਵੀ ਕਿਹਾ ਗਿਆ ਇਹ ਕਿ ਅਸੀਂ ਸਪਲਾਈ ਚੇਨ, ਇਹ ਦੋ ਹਜ਼ਾਰ ਤੇਈ ਦੇ ਵਿੱਚ ਅਖਬਾਰਾਂ ਚੱਕ ਕੇ ਵੇਖੀਏ ਕਿ ਅਸੀਂ ਡਰੱਗ ਪੈਡਲਰ ਸਾਰੇ ਫੜ ਲਏ ਆ, ਔਰ ਜੇ ਡਰੱਗ ਪੈਡਲਰ ਫੜ ਲਏ ਤੇ ਸਪਲਾਈ ਚੇਨ ਤੋੜ ਦਿੱਤੀ ਆ। ਤੇ ਦੋ ਹਜ਼ਾਰ ਤੇਈ ਤੋਂ ਅੱਜ ਫੇਰ ਪੱਚੀ ਆ ਗਈ। ਦੋ ਸਾਲ 'ਚ ਜੇ ਪਹਿਲਾਂ ਇਹਨਾਂ ਨੇ ਸਪਲਾਈ ਚੇਨ ਤੋੜੀ ਸੀ ਤੇ ਅੱਜ ਪੰਜਾਬ 'ਚ ਨਸ਼ਾ ਕਿਉਂ ਵਿਕ ਰਿਹਾ, ਡਰੱਗ ਕਿਉਂ ਵਿਕ ਰਹੀ ਆ? ਔਰ ਗੱਲ ਆ ਉਹੀ ਘੁੰਮ ਘੁੰਮ ਕੇ ਗੱਲ ਆ। ਇੱਕ ਸਾਲ ਸੱਤ ਮਹੀਨੇ ਹੋ ਗਏ ਇਹਨਾਂ ਨੇ ਡੀ ਐਡਿਕਸ਼ਨ ਸੈਂਟਰ ਖੋਲ੍ਹਣ ਦੀ ਗੱਲ ਕੀਤੀ ਤੇ ਵਿਲੇਜ 'ਚ ਕਮੇਟੀਆਂ ਬਣਾਵਾਂਗੇ ਪਿੰਡਾਂ 'ਚ। ਕਿੰਨੀਆਂ ਕਮੇਟੀਆਂ ਬਣੀਆਂ? ਔਰ ਜੇ ਕੋਈ ਕਮੇਟੀ ਬਣੀ ਹੈ ਮੈਨੂੰ ਤਾਂ ਪਤਾ ਨਹੀਂ, ਲੇਕਿਨ ਜੇ ਬਣੀ ਆ ਤੇ ਉਹਨਾਂ ਦੀ ਕੋਈ ਸਲਾਹ ਜਨਤਕ ਕਰਨੀ ਚਾਹੀਦੀ ਹੈ ਸਰਕਾਰ ਨੂੰ। ਔਰ ਜਿੱਦਣ ਦੇ ਇਹ ਦਿੱਲੀ ਤੋਂ ਵਿਹਲੇ ਹੋ ਕੇ ਆਏ ਆ ਹਾਰ ਕੇ, ਉਦਣ ਦਾ ਡੇਰਾ ਸਾਡੇ ਪੰਜਾਬ 'ਚ ਦਿੱਲੀ ਵਾਲੇ ਲਾਇਆ। ਪਰ ਮੈਨੂੰ ਨਹੀਂ ਪਤਾ ਕਿ ਸਾਡੇ ਮੁੱਖ ਮੰਤਰੀ ਜੀ ਚੱਲਣ ਦਿੰਦੇ ਨੇ ਨਹੀਂ ਚੱਲਣ ਦਿੰਦੇ, ਲੇਕਿਨ ਕੰਮ ਉਹ ਸਾਰੇ ਉਹੀ ਕਰਦੇ ਆ। ਤੇ ਅੱਜ ਇਹ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਇਹ ਸਿਵਾਏ ਅਫਵਾਹਾਂ ਦੇ ਤੇ ਇੱਕ ਹਾਈਪ ਕ੍ਰੀਏਟ ਕਰਨ ਦੇ ਕੋਈ ਗੱਲ ਨਹੀਂ ਕਰ ਰਹੇ। ਔਰ ਨਸ਼ੇ ਦੇ ਵਿੱਚ ਮੈਂ ਜ਼ਿਆਦਾ ਨਹੀਂ ਹੁਣ ਬੋਲਣਾ ਚਾਹੁੰਦਾ, ਕਿਉਂਕਿ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਡੇ ਸਾਬਕਾ ਮੁੱਖ ਮੰਤਰੀ, ਉਹਨਾਂ ਨੇ ਵੀ ਸੰਬੋਧਨ ਕਰਨਾ, ਗੱਲਾਂ ਉਹਨਾਂ ਨੇ ਕਰਨੀਆਂ, ਮੈਂ ਤਾਂ ਵੀ ਸ਼ੁਰੂਆਤ ਕੀਤੀ ਸੀ। ਤੇ ਚੰਨੀ ਸਾਹਿਬ ਆ ਲਓ ਜੀ, ਓਵਰ ਟੂ you.
ਧੰਨਵਾਦ ਜੀ ਰਾਣਾ ਸਾਹਿਬ ਜੀ, ਸਾਰੇ ਲੀਡਰ ਸਾਹਿਬਾਨ, ਸਤਿਕਾਰਯੋਗ ਪੱਤਰਕਾਰ ਭਰਾਵੋ। ਰਾਣਾ ਜੀ ਨੇ ਜਿਹੜੇ ਕਿ ਸਾਡੇ ਇੰਚਾਰਜ ਹੈ ਇਸ ਹਲਕੇ ਦੀ ਚੋਣ ਦੇ, ਆਸ਼ੂ ਜੀ ਬੈਠੇ ਹੈ, ਅੱਜ ਨਸ਼ਿਆਂ ਬਾਰੇ ਚ ਗੱਲ ਕੀਤੀ ਹੈ। ਮੈਂ ਕਿਸੇ ਨਾਲ ਪਿੰਡ 'ਚ ਗੱਲ ਕਰ ਬੈਠਿਆ, ਮੈਂ ਕਿਹਾ ਯਾਰ ਇਹ ਨਸ਼ਿਆਂ ਬਾਰੇ ਚ ਕਿਆ ਭਗਵੰਤ ਮਾਨ ਨੇ ਚਲਾਤਾ ਆਹ ਯੁੱਧ ਕਿਹੜਾ ਨਸ਼ਿਆਂ ਦੇ ਵਿਰੁੱਧ। ਉਹ ਮੈਨੂੰ ਕਹਿੰਦਾ ਯਾਰ ਮੂਰਖ ਤਾਂ ਐਸੀ ਹੈ ਪੰਜਾਬ ਦੇ ਲੋਕ, ਜਿਹੜਾ ਬੰਦਾ ਆਪਣੀ ਮਾਂ ਦੀ ਸਹੁੰ ਖਾ ਕੇ ਸ਼ਰਾਬ ਨਹੀਂ ਛੱਡ ਸਕਿਆ ਤੇ ਝੂਠੇ ਝੂਠੀ ਸਹੁੰ ਖਾ ਗਿਆ ਮਾਂ ਦੀ, ਸ਼ਰਾਬ ਛੱਡੀ ਉਹ ਨਹੀਂ ਸੀ ਨਾ ਛੱਡੀ ਹੈ, ਚੌਥੇ ਦਿਨ ਕਿਤੇ ਨਾ ਕਿਤੇ ਗਿਰਿਆ, ਗਿਰ ਕੇ ਕਿਸੇ ਨਾ ਕਿਸੇ ਲੜ ਕੇ ਉਹਨੂੰ ਚੱਕ ਕੇ ਲਿਆਉਂਦੇ ਹੈ। ਉਸ ਬੰਦੇ ਤੋਂ ਉਮੀਦ ਹੀ ਨਹੀਂ ਰੱਖੀ ਜਾ ਸਕਦੀ ਕਿ ਉਹ ਨਸ਼ੇ ਖਤਮ ਕਰ ਦੇਗਾ। ਤੁਸੀਂ ਇਹ ਦੇਖੋ ਕਿ ਆ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ, ਇਹ ਅਸਲ ਦੇ ਵਿੱਚ ਭਗਵੰਤ ਮਾਨ ਦੀ ਮਸ਼ਹੂਰੀ ਦਾ ਇੱਕ ਤਰੀਕਾ ਹੈ, ਕੇਜਰੀਵਾਲ ਦੀ ਮਸ਼ਹੂਰੀ ਦਾ ਇੱਕ ਤਰੀਕਾ ਹੈ। ਆ ਤੁਸੀਂ ਮੈਂ ਪਰਸੋਂ ਕਦੇ ਮੈਨੂੰ ਹੁਣੇ ਅਖਬਾਰ ਦਿਖਾ ਰਹੇ ਸੀ, ਫੁੱਲ ਪੇਜ ਸਾਰੇ ਅਖਬਾਰਾਂ ਦੇ ਮੁੱਢਲੇ ਮੁੱਢਲਾ ਪੇਜ ਕਿਆ ਹੈ, ਯੁੱਧ ਨਸ਼ਿਆਂ ਦੇ ਵਿਰੁੱਧ ਤੇ ਭਗਵੰਤ ਮਾਨ ਦੀ ਹੈ। ਹਰ ਜਗ੍ਹਾ ਫੋਟੋ, ਹਰ ਜਗ੍ਹਾ ਫੋਟੋ, ਹਰ ਜਗ੍ਹਾ ਫੋਟੋ, ਕਿੰਨੀਆਂ ਕੁ ਫੋਟੋਆਂ ਦਾ ਚਾਅ ਹੈ। ਉਹ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਉਹਦੇ ਤੇ ਲਾਈ ਸੀ, ਉਹ ਜਿਹੜੀ ਆਉਂਦੀ ਆ ਐਂਬੂਲੈਂਸ ਤੇ, ਹਾਂ ਇੱਕ ਸੌ ਅੱਠ ਤੇ। ਇਹ ਭਗਵੰਤ ਮਾਨ ਨੇ ਖਟੀਆ ਖੜੀ ਕਰ ਰੱਖੀ ਉਹਦੀ, ਆ ਹੁਣ ਆਪ ਹਰ ਜਗ੍ਹਾ ਹੀ ਲਾਈ ਹੋਈ ਹੈ। ਹੁਣ ਆਹ ਲੋਕ ਮੰਨ ਜਾਣਗੇ ਉਹਨੂੰ ਜਿਹੜੀ ਪਤੀਲਿਆਂ ਪਰ ਲੱਗੇਗੀ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਨਸ਼ਿਆਂ ਦੇ ਖਿਲਾਫ ਕੁਛ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ, ਕੋਈ ਸਾਰਥਕ ਮੁਹਿੰਮ ਨਹੀਂ ਚੱਲ ਰਹੀ। ਤਿੰਨ ਚਾਰ ਵਾਰ ਮੁਹਿੰਮ ਚਲਾ ਕੇ ਫੇਲ ਹੋ ਚੁੱਕੇ ਹੈ। ਦਿੱਲੀ ਤੇ ਇਲੈਕਸ਼ਨ ਸੀਗੇ, ਮੈਨੂੰ ਕਹਿੰਦੇ ਜੀ ਲੋਕਾਂ ਲੋਕ ਕਿਸੇ ਨੇ ਦਿੱਲੀ ਪੁੱਛ ਲਿਆ, ਕਹਿੰਦੇ ਜੀ ਇਹਦਾ ਕਿਆ ਬਣੇਗਾ ਆਮ ਆਦਮੀ ਪਾਰਟੀ ਦਾ। ਮੈਂ ਕਿਹਾ ਅੱਗੇ ਚੱਲ ਰਹੀ ਹੈ ਜੀ, ਰਿਜ਼ਲਟ ਨਹੀਂ ਸੀ ਆਇਆ। ਕਹਿੰਦੀ ਅੱਗੇ ਚੱਲ ਰਹੀ, ਮੈਂ ਕਿਹਾ ਹਾਂ, ਪਿੱਛੇ ਪਿੱਛੇ ਲੋਕ ਦਿੱਲੀ ਤੇ ਡਾਂਗਾ ਲੈ ਕੇ ਪਏ ਵੇ ਅਰੇ ਅੱਗੇ ਅੱਗੇ ਭੱਜ ਰਹੇ। ਸੋ ਉਹਨਾਂ ਨੇ ਤਾਂ ਉੱਥੇ ਤੇ ਡਾਂਗਾ ਮਾਰ ਕੇ ਭਜਾ ਕੇ ਇੱਧਰ ਭੇਜਤੇ। ਤੇ ਪੰਜਾਬ ਦੇ ਵਿੱਚ ਹੁਣ ਨਵੇਂ ਨਵੇਂ ਡਰਾਮੇ ਕਰਕੇ ਯੁੱਧ ਨਸ਼ਿਆਂ ਦੇ ਵਿਰੁੱਧ ਫੂਕ ਦੇਖੋ ਕਿਸ ਤਰ੍ਹਾਂ ਨਿਕਲਦੀ ਹੈ। ਉਧਰ ਨਸ਼ਿਆਂ ਦੇ ਵਿਰੁੱਧ ਕਹਿੰਦੇ ਜੀ ਸਾਡਾ ਸੰਘਰਸ਼ ਚੱਲ ਰਿਹਾ, ਤੇ ਉਧਰ ਸਾਡੇ ਛੱਬੀ ਸਤਾਈ ਬੰਦੇ ਗਰੀਬ ਪਰਿਵਾਰਾਂ ਦੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈ। ਸਾਰੇ ਗਰੀਬ ਪਰਿਵਾਰਾਂ ਦੇ, ਕਿਉਂਕਿ ਗਰੀਬ ਇਹ ਦੇਸੀ ਸ਼ਰਾਬ ਪੀਂਦਾ, ਜਿਹੜੀ ਇਹ ਨਕਲੀ ਵੇਚਦੇ ਆ ਸਾਰੇ ਜਾਣੇ, ਇਹਨਾਂ ਦੇ ਲੀਡਰ ਮਿਲ ਕੇ ਵਿੱਚੇ ਭਗਵੰਤ ਮਾਨ ਸਾਰੇ ਜਾਣੇ, ਤਾਂ ਸਤਾਈ ਬੰਦੇ ਮਰ ਗਏ। ਆ ਤਿੰਨ ਬੰਦੇ ਹੁਣੇ ਲੁਧਿਆਣੇ ਵਿੱਚ ਮਰੇ ਆ।
ਤਾਂ ਪਹਿਲਾਂ ਤਾਂ ਭਗਵੰਤ ਮਾਨ ਕਹਿੰਦਾ ਸੀ ਕਿ ਜੀ ਫਿਰ ਮੁੱਖ ਮੰਤਰੀ ਜ਼ਿੰਮੇਵਾਰ ਕਿਉਂ ਨਹੀਂ ਹੈ? ਫਿਰ ਉਹ ਆਪਣੀ ਗੱਲ ਪਰ ਆ ਜਾਵੇ ਕਿ ਹੁਣ ਪਰਚਾ ਦਰਜ ਕਰੇ ਜ਼ਿੰਮੇਵਾਰ ਫਾਈਨਾਂਸ ਮਿਨਿਸਟਰ ਤੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਤੇ, ਕਿ ਕਿਸ ਤਰ੍ਹਾਂ ਲਾਅ ਐਂਡ ਆਰਡਰ ਦੀ ਧੱਜੀਆਂ ਉੱਡ ਰਹੀਆਂ ਤੇ ਕਿਸ ਤਰ੍ਹਾਂ ਨਕਲੀ ਸ਼ਰਾਬ ਵਿਕ ਰਹੀ ਹੈ। ਜ਼ਿੰਮੇਵਾਰੀ ਕਿਉਂ ਨਹੀਂ ਚੱਕਦੇ ਹੁਣ? ਜਦੋਂ ਆਪੋਜੀਸ਼ਨ ਸੀ ਜਦ ਗੱਲਾਂ ਬੜੀਆਂ ਹੁੰਦੀਆਂ ਸੀ, ਤੁਰਲੇ ਵਾਲੀ ਪੱਗ ਬੰਨ੍ਹ ਕੇ, ਭਗਤ ਸਿੰਘ ਵਾਲੀ ਬੰਨ੍ਹ ਕੇ। ਹੁਣ ਪੱਗ ਵੀ ਬਦਲ ਲਈ ਤੇ ਇਨਕਲਾਬ ਵੀ ਕਿਤੇ ਗਿਆ ਤੇ ਟੋਟਲ ਪੈਸਾ ਇੱਥੇ ਤੱਕ ਕਿ ਆਸ਼ੂ ਜੀ ਦੀ ਇਲੈਕਸ਼ਨ ਚੱਲ ਰਹੀ ਹੈ, ਇੱਥੇ ਇਹਨਾਂ ਨੇ ਨਸ਼ਾ ਵੇਚਣਾ ਵੰਡਣਾ ਸ਼ੁਰੂ ਕਰਤਾ, ਇੱਥੇ ਇਹਨਾਂ ਨੇ ਸ਼ਰਾਬ ਵੰਡਣੀ ਸ਼ੁਰੂ ਕਰਤੀ, ਇੱਥੇ ਇਹਨਾਂ ਨੇ ਪੈਸਾ ਵੰਡਣਾ ਸ਼ੁਰੂ ਕਰਤਾ। ਗੁਰਦੁਆਰੇ, ਮੰਦਰਾਂ ਨੂੰ ਹਰ ਜਗ੍ਹਾ। ਠੀਕ ਹੈ ਭਾਈ, ਤੇਰੇ ਕੋਲ ਜ਼ਿਆਦਾ ਪੈਸਾ ਹੈ, ਅੱਜ ਤੱਕ ਦੇ ਦਿੰਦਾ ਤੂੰ, ਲੇਕਿਨ ਨਸ਼ਿਆਂ ਦੇ ਸਿਰ ਤੇ ਖੜੀ ਕਰਕੇ ਇਲੈਕਸ਼ਨ ਨੂੰ ਜਿੱਤਣ ਦੀ ਕੋਸ਼ਿਸ਼ ਕਰ ਰਹੇ। ਸ਼ਰਾਬ ਵੰਡ ਰਹੇ, ਨਸ਼ੇ ਵੰਡ ਰਹੇ, ਹਰ ਤਰ੍ਹਾਂ ਦਾ ਨਸ਼ਾ ਵੰਡ ਰਹੇ। ਸੋ ਅੱਜ ਪੰਜਾਬ ਦੇ ਵਿੱਚ ਦੁੱਖ ਉਹੀ ਖੜਾ ਹੈ ਔਰ ਦੂਣਾ ਚੌਣਾ ਹੋ ਗਿਆ ਹੈ ਕਿ ਹਰ ਗਲੀ ਦੇ ਵਿੱਚ ਨਸ਼ਾ ਵਿਕਣ ਲੱਗ ਗਿਆ। ਇਹਨਾਂ ਦਾ ਆਪਣਾ ਐਮਐਲਏ ਕਮਰ, ਕਿਆ ਉਹਦਾ ਨਾਮ, ਅੰਮ੍ਰਿਤਸਰ ਵਾਲਾ ਕੰਵਰ ਵਿਜੇ ਪ੍ਰਤਾਪ ਸਿੰਘ, ਉਸ ਤੇ ਸੁਣ ਲਓ ਨਾ, ਉਹ ਕਹਿੰਦਾ ਜੀ ਡੀਆਈਜੀ ਇਨਵੋਲਵ ਹੈ ਤੇ ਮੈਨੂੰ ਫੜਦੇ ਕਾਤੇ ਨਹੀਂ?
ਕਵਰ।
ਉਸ ਤੇ ਸੁਣੋ ਕਿ ਜੀ ਪੁਲਿਸ ਇਨਵੋਲਵ ਹੈ, ਫਿਰ ਫੜਦੇ ਕਾਤੇ ਨਹੀਂ? ਘਰ ਕਹਿੰਦੇ ਸੀ ਢਾਹ ਰਹੇ ਆ, ਘਰ ਉਹਦਾ ਢਾਉਂਦੇ ਆ ਜਿਹੜਾ ਨਜਾਇਜ਼ ਕਬਜ਼ਾ, ਤੇ ਖਬਰ ਲਾਉਂਦੇ ਆ ਕਿ ਜੀ ਨਸ਼ਿਆਂ ਵਾਲੇ ਦਾ ਢਾਤਾ। ਪ੍ਰੋਵੀਜ਼ਨ ਹੀ ਨਹੀਂ ਹੈ ਕਾਨੂੰਨ ਦੇ ਵਿੱਚ ਕੋਈ ਕਿ ਜੀ ਤੁਸੀਂ ਕਿਸੇ ਨਸ਼ੇ ਵਾਲੇ ਨੂੰ ਫੜੋ, ਉਹਦਾ ਘਰ ਢਾਇਆ ਹੋ। ਕੋਈ ਸਿਸਟਮ ਹੈ, ਕਾਨੂੰਨ ਦੇ ਨਾਲ ਚੱਲਦਾ ਹੈ ਦੇਸ਼। ਕੋਰਟ ਚੋਂ ਪਰਮਿਸ਼ਨ ਲੈਣੀ ਪੈਂਦੀ। ਅੱਜ ਤੱਕ ਦਿਖਾਵੇ ਜੇ ਕਿਸੇ ਇੱਕ ਦੀ ਵੀ ਲਈ ਘਰ ਢਾਉਣ ਦੀ, ਇੱਕ ਦੀ ਵੀ ਕਿਸੇ ਦੀ ਪ੍ਰਾਪਰਟੀ ਜ਼ਬਤ ਕੀਤੀ ਇਹਨਾਂ ਨੇ? ਲੇਕਿਨ ਸਾਰਾ ਡਰਾਮਾ ਨਸ਼ਿਆਂ ਦੇ ਨਾਮ ਤੇ ਚੱਲ ਰਿਹਾ ਤੇ ਲੋਕਾਂ ਦਾ ਬੇਵਕੂਫ ਬਣਾ ਰਹੇ। ਜਿਹੜੇ ਮੁੱਦੇ ਆ ਉਹਨਾਂ ਤੋਂ ਭਟਕਾਉਣ ਦੀ ਕੋਸ਼ਿਸ਼ ਹੈ ਤੇ ਹਰ ਜਗ੍ਹਾ ਆਪਣੇ ਮਸ਼ਹੂਰੀ ਲਾ ਰਹੇ ਹੈ। ਇਸ ਦੀ ਅਸੀਂ ਘੋਰ ਨਿੰਦਾ ਕਰਦੇ ਹਾਂ ਔਰ ਅਸੀਂ ਇਹਨਾਂ ਨੂੰ ਕਹਿੰਦੇ ਕਲੀਨ ਹੋ ਕੇ ਆਓ, ਸਾਹਮਣੇ ਆਓ, ਦਿਖਾਓ ਨਸ਼ਾ ਕਿੱਥੇ ਖਤਮ ਹੋਇਆ। ਅੱਜ ਅਖਬਾਰ ਚ ਲਾਤਾ ਜੀ ਨੜਿੰਨਵੇਂ ਪਰਸੈਂਟ ਨਸ਼ਾ ਖਤਮ ਕਰਤਾ। ਕੱਲ ਨੂੰ ਕੋਈ ਮਰ ਗਿਆ, ਤੁਸੀਂ ਜ਼ਿੰਮੇਵਾਰੀ ਚੱਕੋਗੇ? ਆ ਹੁਣ ਹਰ ਪਿੰਡ ਦੇ ਵਿੱਚ ਮੇਰੇ ਨਾਲ ਹੀ ਆ ਜਾਓ ਤੁਸੀਂ, ਮੈਂ ਮੋਬਾਈਲ ਤੇ ਮੰਗਾ ਕੇ ਦਿਖਾਣਾ ਤੁਹਾਨੂੰ ਨਸ਼ਾ ਲੋਕ ਮੰਗਾ ਰਹੇ ਤੇ ਲੋਕ ਪੀ ਰਹੇ, ਸਾਡੇ ਨੌਜਵਾਨ ਮਰ ਰਹੇ, ਤੇ ਇਹ ਸਿਰਫ ਮਸ਼ਹੂਰੀ ਔਰ ਡਰਾਮੇਬਾਜ਼ੀ ਦੀ ਸਰਕਾਰ ਚੱਲ ਰਹੀ ਹੈ। ਸੋ ਅਸੀਂ ਤੁਹਾਡੇ ਧੰਨਵਾਦੀ ਹਾਂ। ਅਸੀਂ ਅੱਜ ਨਸ਼ਿਆਂ ਦੀ ਗੱਲ ਕੀਤੀ ਹੈ, ਲੇਕਿਨ ਤੁਹਾਨੂੰ ਚੋਣ ਸੰਬੰਧੀ ਇੱਕ ਬੜਾ ਪਟਾਕਾ ਅਸੀਂ ਪੰਜ ਮਿੰਟ ਦਿਖਾ ਰਹੇ ਚਲਾ ਕੇ, ਤੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਭਾਜੜਾਂ ਪੈਣੀਆਂ।
ਸਰ, ਇਸ ਤੋਂ ਪਹਿਲਾਂ ਇੱਕ ਕੁਐਸਚਨ ਹੈ ਜੋ ਤੁਸੀਂ ਹੁਣੇ।
ਲਗਾਇਆ ਕਿ ਵੈਸਟ ਕਨਸਟੀਚੁਐਂਸੀ ਵਿੱਚ ਨਸ਼ਾ ਵੇਚ ਰਹੇ ਹੈ, ਦਾਰੂ ਨਸ਼ੇ ਨੂੰ ਸ਼ਰਾਬ ਉਹਦੇ ਵੰਡ ਰਹੇ ਹੈ।
ਨਸ਼ਾ ਵੇਚ ਨਹੀਂ ਰਹੇ, ਵੰਡ ਰਹੇ ਹੈ।
ਸੋ ਕੋਈ ਪ੍ਰੂਫ ਜਾਂ ਕੋਈ ਕੰਪਲੇਂਟ ਈਡੀ ਕਰ ਰਹੇ ਹੋ,
ਸਮੇਂ ਸਮੇਂ ਦਾ ਸਮੇਂ ਦਾ ਇੰਤਜ਼ਾਰ,
ਪ੍ਰੂਫ ਇਹਨਾਂ ਚੀਜ਼ਾਂ ਦਾ ਕਿਹੜਾ ਹੁੰਦਾ ਬੀਬਾ ਜੀ?
ਤੁਸੀਂ ਸਰ ਐਲੀਗੇਸ਼ਨ ਲਗਾ ਰਹੇ ਹੋ,
ਸਮੇਂ ਦਾ ਇੰਤਜ਼ਾਰ।
ਇਹ ਇੱਕ ਗੱਲ ਇਹ ਹੈ ਕਿ ਲੋਕ ਸਾਨੂੰ ਦੱਸਦੇ ਹੈ ਕਿ ਜੀ ਇਹਨਾਂ ਦੇ ਨਸ਼ੇ ਆਉਣ ਲੱਗ ਗਏ, ਇਹਨਾਂ ਦੀ ਸ਼ਰਾਬਾਂ ਆਉਣ ਲੱਗ ਗਈਆਂ, ਇਹ ਪੈਸੇ ਵੰਡ ਰਹੇ।
ਕੰਪਲੇਂਟ ਕਰ ਰਹੇ ਹੋ।
ਤੁਸੀਂ ਆਪ ਚਲੇ ਜਾਓ, ਪਤਾ ਕਰੋ ਕਿੰਨੀਆਂ ਸੰਸਥਾਵਾਂ ਨੂੰ ਪੈਸੇ ਦੇ ਚੁੱਕੇ ਹੈ ਔਰ VOTING, ਵੋਟਾਂ ਵਾਸਤੇ ਪੈਸੇ ਦੇ ਰਹੇ ਨਾ, ਕਿਹੜੇ ਕੋਈ ਸਰਕਾਰੀ ਫੰਡ ਦੇ ਰਹੇ, ਉਹ ਆਪਣੇ ਪੈਸੇ ਚੋਂ ਦੇ ਰਿਹਾ, ਕਿਸੇ ਕਿਸੇ ਕੋਈ ਸੰਸਥਾ ਬਣਾ ਕੇ। ਅੱਜ ਤੱਕ ਕਿੱਥੇ ਕਿੱਥੇ ਸੀ ਜੀ? ਕਿਉਂ ਨਹੀਂ ਦਿੱਤੇ ਅੱਜ ਤੱਕ? ਅੱਜ ਤੱਕ ਕਿਉਂ ਨਹੀਂ ਉਹ ਕੰਮ ਕੀਤੇ?
ਸੰਸਥਾਵਾਂ ਦੇ ਪੈਸੇ ਅਲੱਗ ਟੌਪਿਕ ਹੈ, ਬਟ ਤੁਸੀਂ ਜਿਹੜਾ ਕਹਿ ਰਹੇ ਹੋ ਸ਼ਰਾਬ ਸ਼ਰਾਬ ਦੇ ਰਹੇ ਹੈ ਤੇ ਉਹ ਇੱਕ
ਨਹੀਂ, ਅਲੱਗ ਟੌਪਿਕ ਨਹੀਂ ਹੈ। ਇੰਡੀਵਿਜੂਅਲ ਨੂੰ ਦੇ ਦਿਓ, ਸੰਸਥਾਵਾਂ ਨੂੰ ਦੇ ਦਿਓ, ਦਿੱਤੇ ਤਾਂ ਵੋਟ ਵਾਸਤੇ ਤਾਂ ਪੈਸੇ ਤਾਂ ਖਰਚੇ ਜਾ ਰਹੇ ਹੈ। ਸੋ ਇਹ ਜਿਹੜੀਆਂ ਚੀਜ਼ਾਂ ਹੈ, ਇਹ ਮਿਸਯੂਜ਼ ਆਫ ਪਾਵਰ ਹੈ ਜਿਹੜੀ, ਜਿਸ ਤਰ੍ਹਾਂ ਹਰ ਰੋਜ਼ ਸਾਡੇ ਬੰਦਿਆਂ ਤੇ ਕੇਸ ਹੋ ਰਹੇ। ਸੋ ਇਹ ਪੁਲਿਸ ਰੁਕੇ ਔਰ ਪੁਲਿਸ ਆਪਣੇ ਆਪ ਨੂੰ, ਆਪਣੀ ਜ਼ਿੰਮੇਵਾਰੀ ਨੂੰ ਸਮਝੇ, ਡੈਮੋਕ੍ਰੈਟਿਕ ਸਿਸਟਮ ਨੂੰ ਸਮਝੇ, ਤਾਂ ਕਿ ਜਿਹੜਾ ਇੱਕ ਚੰਗਾ ਪ੍ਰਸ਼ਾਸਨ ਇੱਥੇ ਦਿੱਤਾ ਜਾ ਸਕੇ। ਆਓ ਜੀ, ਲਿਆਓ।
ਆਓ ਜੀ, ਆਓ, ਪਟਾਕਾ ਚਲਾਓ।
ਕੁਰਸੀਆਂ ਪਿੱਛੇ ਕਰੋ। ਵੇਰਕਾ ਜੀ, ਵੇਰਕਾ ਕਿੱਧਰ ਲੈ ਗਿਆ? ਵੇਰਕਾ ਜੀ ਆਓ।
ਕੁਰਸੀਆਂ ਪਿੱਛੇ ਕਰੋ ਤੇ ਅੱਗੇ ਆ ਜਾਓ।
ਪੱਤਰਕਾਰਾਂ ਦੇ ਵੀ ਚਿਹਰੇ ਖਿੜ ਗਏ ਦੇਖੋ।
ਕੁਰਸੀ ਤਾਂ ਹੈਗੀ ਹੈ।
ਮਹਾਰਾਜ ਜੀ, ਮਹਾਰਾਜ ਜੀ, ਮਹਾਰਾਜ ਜੀ।
ਉਹਦੇ ਨਾਲ ਦੇ ਪੱਤਰਕਾਰ ਹੋ ਜਾਓ।
ਹਾਂਜੀ ਜੀ, ਆ ਸਿੱਕੀ ਜੀ ਕਿੱਧਰ ਚਲੇ ਗਏ? ਬਹੁਤ ਜਗ੍ਹਾ ਯਾਰ, ਨਾਲ ਨਾਲ ਬੈਠ ਜਾਓ।
ਸੋ ਮੈਂ ਤੁਹਾਨੂੰ ਇੱਕ ਬੰਬ ਦੀ ਗੱਲ ਕੀਤੀ ਸੀ। ਸੋ ਅੱਜ ਅਸੀਂ, ਤੁਸੀਂ ਇਹ ਤਾਂ ਸੁਣਿਆ ਹੋਣਾ ਕਿ ਸਰਕਾਰ ਵੱਲ ਲੋਕ ਭੱਜਦੇ ਆ, ਲੇਕਿਨ ਇਸ ਇਲੈਕਸ਼ਨ 'ਚ ਖਾਸ ਤੌਰ ਤੇ ਦੇਖਣ ਨੂੰ ਮਿਲਿਆ ਕਿ ਸਰਕਾਰ ਵੱਲੋਂ ਲੋਕ ਭੱਜਦੇ ਆ ਤੇ ਕਾਂਗਰਸ ਪਾਰਟੀ ਦੇ ਵਿੱਚ ਹਰ ਰੋਜ਼ ਵੱਡੇ ਪੱਧਰ ਦਾ ਔਰ ਵੱਡੇ ਦਿੱਗਜ ਨੇਤਾਵਾਂ ਦਾ, ਜਿਹੜੇ ਰਥ ਵਾਲੇ ਆ, ਉਹਨਾਂ ਦਾ ਵਾਧਾ ਹੋ ਰਿਹਾ। ਲੋਕ ਆਮ ਆਦਮੀ ਪਾਰਟੀ ਤੇ ਬੀਜੇਪੀ ਨੂੰ ਛੱਡ ਕੇ ਵੱਡੇ ਵੱਡੇ ਲੀਡਰ ਉਹਨਾਂ ਦੇ ਆ ਰਹੇ ਆ। ਪਰਸੋਂ ਅਸੀਂ ਤੁਹਾਨੂੰ ਇਹਨਾਂ ਦੇ ਮੌਜੂਦਾ ਐਮਸੀ ਜਿਹੜੇ ਛੱਡ ਕੇ ਆਏ, ਉਹਨਾਂ ਨੂੰ ਮਿਲਾਇਆ ਸੀ।
ਅੱਛਾ,
ਅੱਜ ਅਸੀਂ ਹੋਰ ਵੀ ਵੱਡੇ ਪੱਧਰ ਦੇ ਲੀਡਰ ਹੈ ਜਿਹੜੇ ਉਹਨਾਂ ਨੂੰ ਮਿਲਾ ਰਹੇ ਹਾਂ, ਜਿਹੜੇ ਕਿ ਉਹਨਾਂ ਨੂੰ ਛੱਡ ਕੇ ਅੱਜ ਕਾਂਗਰਸ ਪਾਰਟੀ 'ਚ ਦੁਬਾਰੇ ਸ਼ਾਮਲ ਹੋ ਰਹੇ ਹੈ। ਸੋ ਮੈਂ ਸਵਾਗਤ ਕਰਦਾ ਰਾਣਾ ਜੀ ਦੀ ਇਜਾਜ਼ਤ ਦੇ ਨਾਲ ਕਮਲਜੀਤ ਸਿੰਘ ਜੀ ਸਾਡੇ ਕਰਵਲ ਸਾਹਿਬ, ਜਿਹੜੇ ਪਹਿਲਾਂ ਕਾਂਗਰਸ ਵਿੱਚ ਸੀਗੇ ਲੇਕਿਨ ਆਮ ਆਦਮੀ ਪਾਰਟੀ ਚਲੇ ਗਏ ਸੀ। ਕਾਂਗਰਸ ਵੱਲੋਂ ਇਲੈਕਸ਼ਨ ਵੀ ਲੜਿਆ, ਕਾਂਗਰਸ ਦੇ ਹਲਕਾ ਇੰਚਾਰਜ ਸੀ, ਫਿਰ ਆਮ ਆਦਮੀ ਪਾਰਟੀ 'ਚ ਗਏ, ਲੇਕਿਨ ਅੱਜ ਉਹ ਆਪਣੇ ਘਰ ਵਾਪਸੀ ਕਰ ਰਹੇ ਆਪਣੇ ਸਾਥੀਆਂ ਦੇ ਨਾਲ। ਉਹਨਾਂ ਦੇ ਸਾਥੀਆਂ ਦੇ ਨਾਮ ਸਰਦਾਰ ਗੁਰਪ੍ਰੀਤ ਸਿੰਘ ਜੀ ਗੋਪੀ ਗਿੱਲ, ਇਹ ਪਹਿਲਾਂ ਐਮਸੀ ਰਹੇ ਹੈ, ਐਕਸ ਐਮਸੀ ਹੈ। ਇਸ ਦੇ ਨਾਲ ਰਣਜੀਤ ਸਿੰਘ ਜੀ ਉੱਭੀ, ਇਹ ਵੀ ਐਕਸ ਐਮਸੀ ਹੈ। ਸਨੀ ਦੁਰਗਾ ਜੀ, ਇਹ ਆਮ ਆਦਮੀ ਪਾਰਟੀ ਦੇ ਸਰਗਰਮ ਲੀਡਰ ਹੈ। ਇਸ ਤੋਂ ਇਲਾਵਾ ਦਵਿੰਦਰ ਸਿੰਘ ਵਾਲੀਆ ਜੀ ਐਕਸ ਬਲਾਕ ਪ੍ਰੈਜ਼ੀਡੈਂਟ ਤੇ ਮਨੀ ਮਨਿੰਦਰ ਸਿੰਘ ਮਨੀ ਆਮ ਆਦਮੀ ਪਾਰਟੀ ਦੇ ਜਿਹੜੇ ਸਰਗਰਮ ਵਰਕਰ ਹੈ, ਉਹ ਅੱਜ ਹੋਰ ਵੀ ਸਾਰੇ ਇਸ ਤੋਂ ਸੁਖਵਿੰਦਰ ਸਿੰਘ ਹੈਪੀ ਕੋਚਰ ਜੀ ਵਾਰਡ ਇੰਚਾਰਜ ਹੈ ਜਿਹੜੇ ਆਮ ਆਦਮੀ ਪਾਰਟੀ ਦੇ, ਉਹ ਵੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਅੱਜ ਕਾਂਗਰਸ ਵਿੱਚ ਸ਼ਾਮਲ ਹੋ ਰਹੇ ਹੈ। ਬਹੁਤ ਬਹੁਤ ਵਧਾਈ ਹੋਵੇ ਸਾਡੇ ਇੰਚਾਰਜ ਰਾਣਾ ਰਾਣਾ ਜੀ ਨੂੰ ਤੇ ਸਾਡੇ ਉਮੀਦਵਾਰ ਆਸ਼ੂ ਭਾਰਤ ਭੂਸ਼ਣ ਆਸ਼ੀ ਜੀ ਨੂੰ ਕਿ ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ ਹੈ। ਤੇ ਮੈਂ ਸਵਾਗਤ ਕਰਦਾ ਸਾਰੇ ਆਮ ਆਦਮੀ ਪਾਰਟੀ ਤੋਂ ਦੁਖੀ ਹੋ ਕੇ, ਉਹਨਾਂ ਦੀਆਂ ਨੀਤੀਆਂ ਤੋਂ ਤੰਗ ਹੋ ਕੇ, ਉਹਨਾਂ ਦੀ ਡਰਾਮੇਬਾਜ਼ੀ ਤੋਂ ਤੰਗ ਹੋ ਕੇ, ਉਹਨਾਂ ਦੀ ਕਰਪਸ਼ਨ ਤੋਂ ਤੰਗ ਹੋ ਕੇ, ਪੰਜਾਬ ਦੀ ਲਾਅ ਐਂਡ ਆਰਡਰ ਜਿਹੜੀ ਸਥਿਤੀ ਖਰਾਬ ਹੋਈ ਹੈ ਉਸ ਤੋਂ ਤੰਗ ਹੋ ਕੇ, ਜਿਹੜੇ ਇੱਥੇ ਬੁਰਛਾਗਰਦੀ ਹੋ ਰਹੀ, ਗੋਲੀਆਂ ਚੱਲਦੀਆਂ, ਜਿਹੜੇ ਇੱਥੇ ਫਿਰੌਤੀਆਂ ਲੁਧਿਆਣੇ ਦੇ ਵਿੱਚ ਮੰਗੀਆਂ ਜਾ ਰਹੀਆਂ, ਉਸ ਤੋਂ ਤੰਗ ਹੋ ਕੇ ਜਿਹੜੇ ਲੀਡਰ ਕਾਂਗਰਸ ਪਾਰਟੀ ਚ ਆਏ ਹੈ, ਮੈਂ ਇਹਨਾਂ ਦਾ ਪਾਰਟੀ ਦੇ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਇਸ ਤੋਂ ਪਹਿਲਾਂ ਕਿ ਕਰਵਲ ਜੀ ਵੀ ਤੁਹਾਨੂੰ ਦੋ ਸ਼ਬਦ ਕਹਿਣ, ਪਹਿਲਾਂ ਮੈਂ ਰਾਣਾ ਜੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਸਨਮਾਨਯੋਗ ਸਨਮਾਨਿਤ ਕਰਕੇ ਜੁਆਇਨ ਕਰਾਉਣ।
ਚੰਨੀ ਜੀ ਕਰੋ।
ਸੈਂਟਰ ਆ ਜਾਓ, ਸੈਂਟਰ ਆ ਜਾਓ, ਆਸ਼ੂ ਨਾਲ ਆਓ।
ਕਿਤੇ ਸਿੱਖੀ
ਪਿੱਛੇ ਵਾਲੇ ਦਾ ਵੈਸੇ
ਆਪ ਕੁਰਸੀਆਂ ਖਿੱਚ ਲਓ, ਪਿੱਛੇ ਖਿੱਚ ਲਓ, ਖਿੱਚ ਲਓ, ਖਿੱਚ ਲਓ, ਕੋਈ ਨਹੀਂ, ਫਿਰ ਖਿੱਚ ਲਾਂਗੇ।
ਲਿਆਓ ਲਿਆਓ ਲਿਆਓ, ਕੁਰਸੀਆਂ ਪਿੱਛੇ ਕਰ ਦਿਓ।
ਮਹਾਰਾਜ ਜੀ, ਮਹਾਰਾਜ ਜੀ, ਮਹਾਰਾਜ ਜੀ, ਮਹਾਰਾਜ ਜੀ, ਆਓ
ਇੱਕ ਵਾਲੇ ਸਾਹਿਬ ਰਹਿ ਗਏ ਪਿੱਛੇ।
ਵਾਲੀਆ ਜੀ ਆਓ, ਆ ਜਾ।
ਆਓ, ਆ ਜਾਓ, ਆ ਜਾਓ ਜਰਾ। ਸੌਰੀ
ਇੱਕ ਹੋਰ ਦੇ ਦਿਓ ਜੀ, ਸਰੋਪਾ ਹੋਰ ਦਿਓ ਜੀ, ਸ਼ਾਰਟੇਜ ਆਫ ਸਰੋਪੇ।
ਸਾਹਮਣੇ
ਆਸ਼ੂ ਜੀ, ਆਸ਼ੂ ਜੀ, ਨਾਲ ਆਓ।
ਆਸ਼ੂ ਜੀ ਅੱਗੇ ਆ ਜਾਓ।
ਇੱਕ ਮਿੰਟ, ਇੱਕ ਮਿੰਟ। ਆ ਕੁਰਸੀ ਪਿੱਛੇ ਪਿੱਛੇ ਕੁਰਸੀ ਪਿੱਛੇ, ਇਹਨਾਂ ਜਗ੍ਹਾ ਦੇ।
ਸਭ ਥੋੜਾ ਇੱਧਰ ਸ਼ਿਫਟ।
ਚਲੋ ਆਓ ਭਾਜੀ,
ਚੰਨੀ ਜੀ, ਚੰਨੀ ਜੀ ਸਾਹਮਣੇ। ਰਾਣਾ ਗੁਰਜੀਤ ਜੀ,
ਮੈਂ
ਉਹਨਾਂ ਉਹਨਾਂ ਨਾਲ ਲੈ ਭਾਜੀ।
ਰਾਣਾ ਜੀ,
ਸਾਰੇ ਲੀਡਰ ਸਾਹਿਬਾਨ ਜਿਹੜੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਸਾਡੇ ਵਿਚਕਾਰ ਸ਼ਾਮਲ ਹੋ ਰਹੇ ਆ, ਉਹਨਾਂ ਦਾ ਸਵਾਗਤ ਕਰਦਾ।
ਰਾਣਾ ਜੀ
ਮੈਂ ਤਾਂ ਇਹਨਾਂ ਦੇ ਚਿਹਰੇ ਦੇਖ ਕੇ ਖਿੜ ਗਿਆ ਯਾਰ, ਇੰਨੀ ਵਧੀਆ ਸ਼ਖਸੀਅਤਾਂ ਸਾਡੇ ਵਿੱਚ ਸ਼ਾਮਲ ਹੋ ਰਹੀਆਂ ਔਰ ਬਹੁਤ ਹੀ ਜਾਨਦਾਰ ਲੁਧਿਆਣੇ ਦੇ ਇਹ ਸ਼ਖਸੀਅਤਾਂ ਹੈਗੀਆਂ, ਜਿਹਦੇ ਨਾਲ ਆਸ਼ੂ ਜੀ ਦੀ ਜਿਹੜੀ ਚੋਣ ਹੈ ਉਹਨੂੰ ਬੜਾ ਭਾਰੀ ਹੁੰਗਾਰਾ ਮਿਲਿਆ। ਮੈਂ ਇਸ ਤੋਂ ਪਹਿਲਾਂ ਕਿ ਰਾਣਾ ਜੀ ਇਹਨਾਂ ਦਾ ਸਾਰਿਆਂ ਦਾ ਸਵਾਗਤ ਤੇ ਧੰਨਵਾਦ ਕਰਨ, ਮੈਂ ਕੜਵਲ ਜੀ ਨੂੰ ਬੇਨਤੀ ਕਰਾਂਗਾ।
ਸਾਹਮਣੇ ਸਾਰੇ ਇੱਕ ਵਾਰੀ ਸਾਹਮਣੇ। ਚੰਨੀ ਜੀ ਸਾਹਮਣੇ ਇੱਕ ਵਾਰੀ ਸਾਰੇ ਜਰਾ।
ਅੱਛਾ ਜੀ, ਇੱਕ ਵਾਰ ਫੋਟੋ ਕਰਾ ਲਓ। ਆ ਜਾਓ ਅੱਗੇ ਆ ਜਾਓ।
ਚੰਨੀ ਜੀ, ਚੰਨੀ ਜੀ ਲਓ। ਚੰਨੀ ਤੁਸੀਂ ਖੜੋ ਨਾ ਵਿਚਾਰ ਹੀ।
ਸਾਹਮਣੇ ਅੱਗੇ ਨਾਲ।
ਰਾਣਾ ਜੀ, ਰਾਣਾ ਜੀ ਖੜ ਜਾਓ। ਆਸ਼ੂ ਜੀ ਥੋੜਾ ਅੱਗੇ ਆਓ ਨਾ ਯਾਰ, ਤੁਸੀਂ ਅੱਗੇ ਆ ਜਾਓ ਥੋੜਾ। ਹਾਂ, ਥੋੜਾ ਇੱਥੇ ਬਰਾਬਰ ਆਓ ਨਾ, ਵਿਚਕਾਰ ਆਓ ਨਾਲ। ਚੰਨੀ ਜੀ ਅੱਗੇ ਆਓ ਨਾ, ਚੰਨੀ ਜੀ ਨਾਲ ਆਓ।
ਕੋਈ ਨਹੀਂ, ਕੋਈ ਨਹੀਂ ਨਹੀਂ ਇਹਨਾਂ ਨੂੰ ਇਹਨਾਂ ਦਾ ਜ਼ਰੂਰੀ ਆ ਜੀ।
ਆ ਜਾਓ ਯਾਰ।
ਬਹੁਤ ਬਹੁਤ ਸਵਾਗਤ ਹੈ। ਲਓ ਜੀ, ਬੋਲੋ ਦੋ ਸ਼ਬਦ।
ਮੰਚ ਤੇ ਬੈਠੇ ਬਹੁਤ ਹੀ ਸਤਿਕਾਰਯੋਗ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਬਹੁਤ ਵੱਡੇ ਸਾਡੇ ਪੰਜਾਬ ਦੀ ਸੇਵਾ ਕਰਨ ਵਾਲੇ ਲੀਡਰ ਇੱਥੇ ਬੈਠੇ ਨੇ। ਮੈਂ ਧੰਨਵਾਦ ਕਰਦਾ ਸਾਰੀ ਸੀਨੀਅਰ ਲੀਡਰਸ਼ਿਪ ਦਾ ਕਿ ਤੁਸੀਂ ਕਈ ਗਿਲੇ ਸ਼ਿਕਵੇ ਜ਼ਿੰਦਗੀ ਦੇ ਵਿੱਚ ਹੋ ਜਾਂਦੇ ਆ, ਪਰ ਜਦੋਂ ਤੁਸੀਂ ਪਰਿਵਾਰ ਤੋਂ ਬਾਹਰ ਜਾਂਦੇ ਹੋ ਫਿਰ ਪਰਿਵਾਰ ਦਾ ਮੁੱਲ ਪਤਾ ਲੱਗਦਾ। ਸੋ ਅੱਜ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਸੀਗਾ ਕਿ ਗਲਤੀਆਂ ਕੀਤੀਆਂ ਨੇ, ਤੇ ਜੇ ਮੁੜ ਕੇ ਘਰੇ ਆ ਜਾਓ ਫਿਰ ਕੋਈ ਗਲਤੀ ਨਹੀਂ ਹੁੰਦੀ। ਮੈਂ ਸਮਝਦਾ ਕਿ ਮੈਂ ਆਪਣੇ ਘਰ ਵਾਪਸੀ ਕੀਤੀ ਆ। ਮੈਂ ਸਾਰੀ ਮੈਂ ਸਾਰੀ ਕਾਂਗਰਸ ਪਾਰਟੀ ਨੂੰ ਅੱਜ ਜੁਆਇਨ ਕਰਨ ਵਾਲੇ ਮੇਰੇ ਸਾਰੇ ਸਾਥੀ, ਬੜਾ ਧੰਨਵਾਦ ਕਰਦਾ ਤੁਹਾਡਾ।
ਇਹ ਤਾਂ ਪਤਾ ਜਾਦੂ ਕਰ।
ਮੇਰੀ ਟੀਮ ਹਮੇਸ਼ਾ ਮੇਰੇ ਨਾਲ ਖੜਦੀ ਆ। ਰਾਣਾ ਜੀ, ਮੈਂ ਇੱਕੋ ਹੀ ਬੇਨਤੀ ਕਰਦਾ ਵੀ ਅਸੀਂ ਕਦੇ ਪਾਰਟੀ 'ਚ ਰਹਿ ਕੇ ਕਦੇ ਪਾਰਟੀ ਨਾਲ ਗੱਦਾਰੀ ਨਹੀਂ ਕੀਤੀ ਤੇ ਕਦੇ ਦਾਗ ਨਹੀਂ ਲੱਗਣ ਦਿੱਤਾ ਦਾਮਨ। ਤੇ ਯਕੀਨ ਦਿਵਾਉਂਦੇ ਹਾਂ, ਜਿਹੜਾ ਵਿਸ਼ਵਾਸ ਭਰੋਸਾ ਰੱਖ ਕੇ ਤੁਸੀਂ ਅੱਜ ਸਾਨੂੰ ਸ਼ਾਮਲ ਕਰਾਇਆ, ਤੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਇਲੈਕਸ਼ਨ ਨੂੰ ਅਸੀਂ ਆਪਣੀ ਇਲੈਕਸ਼ਨ ਸਮਝ ਕੇ ਲੜਾਂਗੇ ਤੇ ਇਸ ਜਿੱਤ ਕੇ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਹਾਂ।
ਔਜਲਾ ਸਾਹਿਬ, ਅੱਗੇ ਆਓ, ਅੱਗੇ ਆਓ ਥੋੜੇ। ਮੈਂ ਕਮਲਜੀਤ ਸਿੰਘ ਜੀ ਕਵਲ ਕਰਵਲ, ਸੀਨੀਅਰ ਆਪ ਲੀਡਰ, ਕਹਿੰਦੇ ਕਹਿਣ ਨੂੰ ਮਨ ਨਹੀਂ ਕਰਦਾ, ਦੁਖਦਾ ਮਨ।
ਕਰਵਲ। ਨਾ, ਹੁਣ ਕਾਂਗਰਸੀ ਬਣ ਗਿਆ।
ਹੁਣ ਨਹੀਂ ਦੁਖਦਾ, ਅੱਜ ਤੋਂ ਠੀਕ ਹੋ ਗਏ।
ਸਾਡਾ ਪੁਰਾਣਾ ਹਲਕਾ ਇੰਚਾਰਜ ਹੈ ਜੀ ਤੇ ਆਉਣ ਵਾਲਾ ਵੀ।
ਤੇ ਸਾਡਾ ਹਲਕਾ ਇੰਚਾਰਜ ਰਹੇ ਹੋ ਤੁਸੀਂ ਗੁਰਪ੍ਰੀਤ ਸਿੰਘ ਜੀ ਗੋਪੀ ਗਿੱਲ ਐਕਸ ਐਮਸੀ, ਰਣਜੀਤ ਸਿੰਘ ਜੀ ਉੱਪੀ ਐਕਸ ਐਮਸੀ, ਸਨੀ ਦੁਰਗਾ ਆਪ ਵਰਕਰ, ਦਵਿੰਦਰ ਦਵਿੰਦਰ ਸਿੰਘ ਵਾਲੀਆ ਜੀ ਐਕਸ ਬਲਾਕ ਪ੍ਰੈਜ਼ੀਡੈਂਟ, ਮਨਿੰਦਰ ਸਿੰਘ ਜੀ ਮਨੀ ਆਪ ਵਰਕਰ ਤੇ ਸੁਰਿੰਦਰ ਸਿੰਘ ਜੀ ਹੈਪੀ ਕੋਚਰ ਵਾਰਡ ਇੰਚਾਰਜ। ਵੀਰੋ ਮੇਰਿਓ, ਅੱਜ ਤੁਸੀਂ ਜੁਆਇਨ ਕੀਤਾ, ਤੁਹਾਡੀ ਤਾਂ ਵਾਪਸੀ ਆ, ਕੁਛ ਕੁਛ ਨੇ ਜੁਆਇਨ ਕੀਤਾ। ਚੰਨੀ ਸਾਹਿਬ ਦੀ ਮੌਜੂਦਗੀ 'ਚ, ਭਾਰਤ ਭੂਸ਼ਣ ਜੀ ਜੀ ਦੀ ਮੌਜੂਦਗੀ 'ਚ, ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਲੀਡਰ ਸਦੀਕ ਸਾਹਿਬ, ਸਾਡੇ ਐਮਪੀ ਗੁਰਜੀਤ ਔਜਲਾ ਜੀ ਤੇ ਵੇਰਕਾ ਸਾਹਿਬ, ਕਮਲ ਜੀ, ਅਰੋੜਾ ਸਾਹਿਬ ਕਿੱਧਰ ਨੇ?
ਅਰੋੜਾ ਸਾਹਿਬ।
ਆਉਂਦੇ ਨਹੀਂ ਪਿਛਲੇ, ਇੱਥੇ ਆਓ ਅਰੋੜਾ ਸਾਹਿਬ ਇੱਧਰ।
ਇੱਥੇ ਸੀਗੇ ਉਹ। ਹੈਗੇ।
ਅਰੋੜਾ ਸਾਹਿਬ,
ਕੋਈ ਨਹੀਂ, ਅਗਰ ਅੱਗੇ
ਸਾਡੀ ਸਾਡੀ ਮੌਜੂਦਗੀ 'ਚ ਤੁਸੀਂ ਜੁਆਇਨ ਕੀਤਾ ਔਰ ਤੁਹਾਡੇ ਨਾਲ ਖੜਾ ਹੋਣਾ ਸਾਡੀ ਡਿਊਟੀ ਹੋ। ਇਹ ਤੋਂ ਬਾਅਦ ਹੋਰ ਕੋਈ ਹੋਣਾ ਤਾਂ ਦੱਸ ਦੇ। ਤੇ ਫਿਰ ਆਦਰ ਮਾਨ ਸਤਿਕਾਰ ਤੁਹਾਡੇ ਬਣਦੇ ਹੱਕ 'ਚ ਕੋਈ ਕਮੀ ਨਹੀਂ ਰਹੇਗੀ। ਆਸ਼ਵਾਸਨ ਦੇ ਬਈ ਜਿਹਨਾਂ ਜਿਹਨਾਂ ਨੇ ਆਸ਼ਵਾਸਨ ਦਿੱਤਾ, ਹੱਥ ਖੜੇ ਕਰ ਦਿਓ, ਤੁਸੀਂ ਨਾ ਖੜੇ ਹੋ। ਆਸ਼ਵਾਸਨ ਕਿਹੜਾ ਕਿਹੜਾ ਦੇ ਰਿਹਾ? ਬਸ ਠੀਕ, thank you. ਸਾਰਿਆਂ ਦਾ ਧੰਨਵਾਦ ਔਰ ਖਾਸ ਤੌਰ ਤੇ ਪ੍ਰੈਸ ਦਾ ਧੰਨਵਾਦ।
ਪੱਤਰਕਾਰ।
ਫੋਟੋ ਕਰਵਾ ਲਓ।
ਚੰਨੀ ਸਾਹਿਬ, ਆਸ਼ਵਾਸਨ ਕਾਂਗਰਸ।